ਪਹਿਲਾਂ ਤੂੰ ਕਰ, ਤੂੰ ਕਰ ਪਹਿਲਾਂ।
ਨਹੀਂ ਤੁਸੀਂ ਉਹ ਪਹਿਲਾਂ ਤੁਹਾਡੀ ਵਾਰੀ ਆ।
ਨਹੀਂ ਨਹੀਂ, ਪਹਿਲਾਂ ਤੂੰ
ਓ ਓ 43 ਹੈੱਡ ਕੇ ਟੇਲ ਚਲੋ
ਸੁੱਟ ਦੇ। ਹੈੱਡ।
1 ਮਿੰਟ ਦੇ ਵਿੱਚ ਵਾਰਮ ਅਪ ਨਹੀਂ ਸੀਗਾ, ਜੇ ਮੈਂ ਵਾਰਮ ਅਪ ਹੁੰਦਾ ਨਾ ਘੱਟੋ ਘੱਟ ਮੈਂ 70 80 ਲਾ 50 ਸੈਕਿੰਡ। ਹੈੱਡ ਮੰਗਿਆ ਸੀ ਨਾ, ਏ ਹੈੱਡ ਆ।
ਹੈੱਡ ਮੰਗਿਆ ਸੀ ਵੀਰੇ, ਹੈੱਡ ਹੀ ਆ ਗਿਆ।
ਹਾਂਜੀ ਦੋਸਤੋ, ਸਾਡਾ ਅੱਜ ਹੈਗਾ ਪੁਸ਼ਅਪ ਚੈਲੰਜ ਆ ਸਾਡਾ 1 ਮਿੰਟ ਦਾ ਪੁਸ਼ਅਪ। ਇਹ ਮੇਰਾ ਪ੍ਰਦੀਪ ਭਰਾ, ਤੇ ਦੇਖਦੇ ਆ ਸਾਡੇ 1 ਮਿੰਟ ਦੇ ਪੁਸ਼ਅਪ ਦੇ ਵਿੱਚੋਂ ਕਿਹੜਾ ਵੱਧ ਪੁਸ਼ਅਪ ਲਾਉਂਦਾ, ਪ੍ਰਦੀਪ ਲਾਉਂਦਾ ਜਾਂ ਮੈਂ ਲਾਉਂਦਾ ਵਾ। ਦੇਖਦੇ ਆ 1 ਮਿੰਟ ਅਸੀਂ ਟਾਈਮ ਲਾਵਾਂਗੇ, ਸਟੋਪ ਵਾਚ ਦੇ ਉੱਤੇ ਟਾਈਮ ਲਾ ਲਾਂਗੇ ਟਾਈਮਰ, ਤੇ 1 ਮਿੰਟ ਦੇ ਵਿੱਚ ਦੇਖਾਂਗੇ ਕਿਹੜਾ ਮਤਲਬ ਵੀ ਵੱਧ ਪੁਸ਼ਅਪ ਲਾਉਂਦਾ, ਇੱਕ ਜਾਂ ਪ੍ਰਦੀਪ ਲਾਊਗਾ ਜਾਂ ਮੈਂ ਲਾਊਗਾ। ਦੇਖਦੇ ਆ ਜਿੱਤੇ।
ਵੱਧ ਵੀ ਦੇਖਣਾ ਤੇ ਸਹੀ ਵੀ ਦੇਖਣਾ, ਸਹੀ ਕਿਹੜਾ ਲਾਂਦਾ।
ਹਾਂ ਸਹੀ ਕਿਹੜਾ ਲਾ ਰਿਹਾ।
ਇਹ ਨਹੀਂ ਕਿ ਕੋਈ ਦਾਣਾ ਚੁਗਲਾ ਲਾਣਾ, ਉਹ ਨਹੀਂ ਲਾਣਾ, ਆਪਾਂ ਪ੍ਰੋਪਰ ਲਾਣਾ ਜੀ ਆਪਾਂ।
ਹਾਂ ਪ੍ਰੋਪਰਲੀ ਥੱਲੇ ਬੈਂਡ ਹੋਣਾ, ਉੱਪਰ ਖੜੇ ਹੋਣਾ, ਠੀਕ ਆ। ਜੇ ਪ੍ਰਦੀਪ ਭਾਜੀ ਲਾਊਗਾ ਤਾਂ ਮੈਂ ਟਾਈਮਰ ਦਊਂਗਾ ਤੇ ਨਾਲ ਮੈਂ ਗਿਣੂੰਗਾ ਵੀ, ਤੇ ਉਸ ਤੋਂ ਬਾਅਦ ਜੇ ਮੈਂ ਲਾਊਂਗਾ ਤੇ ਪਹਿਲਾਂ ਤੁਸੀਂ ਕਰੋਗੇ?
ਪਹਿਲਾਂ ਤੂੰ ਕਰ, ਤੂੰ ਕਰ ਪਹਿਲਾਂ।
ਨਹੀਂ ਤੁਸੀਂ ਉਹ ਪਹਿਲਾਂ ਤੁਹਾਡੀ ਵਾਰੀ ਆ।
ਨਹੀਂ ਨਹੀਂ, ਪਹਿਲਾਂ ਤੂੰ ਕਰ ਸਾਲਿਆ, ਪਹਿਲਾਂ ਤੂੰ ਕਰ।
ਨਾ ਨਾ ਯਾਰ ਗਲਤ ਗੱਲ ਆ। ਨਾ ਚੱਲ ਮੇਰੀ ਗੱਲ ਸੁਣੋ, ਆਪਾਂ ਟਾਸਕ ਕਰ ਲੈਂਦੇ ਹਾਂ।
ਟਾਸ ਕਰ ਲੈ, ਚੱਲ ਟਾਸ।
ਲੈ ਰਜਿੰਦਰ ਦੇ ਪੈਸੇ ਦੇਈ ਯਾਰ, 1 ਰੁਪਿਆ ਹੈਗਾ ਆ ਲੈ, ਆਪਾਂ ਟਾਸਕ ਕਰ ਲੈਂਦੇ ਆ। ਆ ਇਹਨੂੰ ਟੇਲ ਕਹਿੰਦੇ ਆ ਨਾ, ਇਹਨੂੰ ਹੈੱਡ ਕਹਿੰਦੇ ਆ ਹਨਾ।
ਹਾਂ ਹਾਂ,
ਚੱਲ ਹੈੱਡ ਕੇ ਟੇਲ, ਚਲੋ
ਸੁੱਟ ਦੇ। ਹੈੱਡ। ਖੜਾ ਹੋ ਗਿਆ ਸਿੱਕਾ, ਚੱਲ
ਨਹੀਂ ਨਹੀਂ ਯਾਰ ਟੇਲ ਆਈ, ਸੌ ਲੱਗੇ ਸੌ, ਨਹੀਂ ਨਹੀਂ ਸੌ, ਚੱਲ ਯਾਰ ਤਾਂ ਗਲਤ ਗੱਲ, ਟੇਲ ਆਈ ਆ ਯਾਰ, ਦੇਖ ਲਓ।
ਚੱਲ ਇਦਾਂ ਕਰਕੇ ਚੱਕਿਆ ਤੂੰ। ਨਾ ਨਾ, ਦੁਬਾਰਾ ਕਰ, ਦੁਬਾਰਾ ਕਰ, ਦੁਬਾਰਾ
ਚੱਲ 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 ਹੁਣ ਮੈਂ ਗਿਆ, ਚੱਲ ਰੈਡੀ, ਚਲੋ
ਲੈ ਕੇ ਮਿੰਟ ਦੇ ਇੱਧਰ ਦੀ ਤੂੰ ਮੰਗ। ਚੱਲ ਹੈੱਡ।
ਹਲੇ ਹੁਣ ਦੇ ਲੈ, ਹੈੱਡ ਮੰਗਿਆ ਸੀ ਨਾ, ਏ ਹੈੱਡ ਆ ਗਿਆ, ਟੇਲ ਆ ਗਿਆ।
ਹੈੱਡ ਮੰਗਿਆ ਸੀ ਵੀਰੇ, ਹੈੱਡ ਹੀ ਆ ਗਿਆ।
ਨਾ ਵੀ ਨਾ ਗਲਤ ਨਾ ਯਾਰ।
ਹੈੱਡ ਹੈ ਤਾਂ ਕਰ, ਹੁਣ ਤੂੰ ਕਰ, ਲੱਗ ਜੂ ਪਤਾ।
ਚੱਲ ਟਾਈਮਰ ਤਾਂ ਲਾਓ।
ਪਹਿਲਾਂ ਕਰੂਗਾ ਜੀ ਬਲਜਿੰਦਰ ਵੀਰ ਆਪਣਾ।
ਚੱਲ ਪਹਿਲਾਂ ਵੀ ਮੇਰੀ ਵਾਰੀ ਆ ਗਈ, ਦੇਖ ਲਓ ਧੱਕੇ ਨਾਲ ਨਾ, ਪਹਿਲਾਂ ਸਹੀ ਆਇਆ ਸੀਗਾ। ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਵਾਰੀ ਤਾਂ ਸਾਰਿਆਂ ਦੀ ਆਣੀ ਆ। ਚਲ ਆਪਾਂ ਲਾ ਲੈਣੇ ਟਾਈਮਰ, ਤੇ 1 ਮਿੰਟ ਦਾ ਟਾਈਮ ਹੋਊਗਾ, ਟਾਈਮ 1 ਮਿੰਟ ਦੇ ਟਾਈਮ ਦੇ ਵਿੱਚ ਦੇਖਦੇ ਆ। ਆ ਲਓ ਭਾਜੀ, ਲਾਤਾ ਸਟੋਪ ਵਾਚ, ਠੀਕ ਆ। 1 ਮਿੰਟ ਦਾ ਸਾਹਮਣੇ ਦੇਖੋ, ਮੈਨੂੰ ਵੀ ਦਿਖੇ ਇੱਥੇ ਆ, ਇੱਥੇ ਸਾਹਮਣੇ ਖੜ ਜਾਓ ਮੇਰੇ ਨਾਲ, ਦੱਸੀ ਲਿਓ।
ਨਹੀਂ ਰੁਕ ਜਾ।
ਪਹਿਲਾਂ ਮੈਂ ਲਾਣਾ ਪੁਸ਼ਅਪ, ਇਦਾਂ ਹੋ ਜਾਣਾ, ਦੇਖੀ ਜਾਊਗਾ ਕਿਹੜਾ ਸਹੀ ਲੱਗਦਾ। ਚੱਲ ਰੈਡੀ ਕਰਾਂ? ਹਾਂਜੀ
ਕਰਾਂ ਜੀ ਸਟਾਰਟ।
ਸਹੀ ਆ। 15 16 22 23 24 25 26 29 33
ਹੂੰ 30 ਸੈਕਿੰਡ ਹੋ ਗਏ ਜੀ,
50
30 ਸੈਕਿੰਡ ਹੋ ਗਏ, 30 ਸੈਕਿੰਡ।
30 37 38 47 40 42 ਓ ਓ 43 44 45 ਓ 46 47 48 49, ਓ ਮਰ ਗਿਆ।
ਚੱਲ ਸ਼ਾਬਾਸ਼, ਚੱਕ ਦੇ। ਰਹਿ ਗਏ 5 ਸੈਕਿੰਡ ਰਹਿ ਗਏ। 6, 4, 3, 2, 1, ਚੇਂਜ ਕਰਤੀ।
ਓ ਕਰੀ ਮੇਰੇ ਯਾਰ 53 ਪੁਸ਼ਅਪ ਲੱਗੇ ਮੇਰੇ 1 ਮਿੰਟ ਦੇ ਵਿੱਚ।
ਲਓ ਵੀਰੇ ਹੁਣ
ਵਾਰਮ ਅਪ ਨਹੀਂ ਸੀਗਾ, ਜੇ ਮੈਂ ਵਾਰਮ ਅਪ ਹੁੰਦਾ ਨਾ ਘੱਟੋ ਘੱਟ ਮੈਂ 70 80 ਲਾ ਜਾਂਦਾ। ਤੇ ਚਲੋ ਹੁਣ ਪ੍ਰਦੀਪ ਭਾਈ ਦੇਖਦੇ ਆ। ਠੀਕ ਆ ਭਾਜੀ, ਪਰ ਲਾਉਣੇ ਪੁਸ਼ਅਪ ਸਹੀ ਆ ਬਿਲਕੁਲ, ਮੈਂ ਜਿੱਦਾਂ ਲਾਏ ਸੀ।
ਦੇਖਿਆ ਕਿੱਥੇ ਮੈਂ
ਰੈਡੀ ਆ ਹੋ ਗਿਆ ਟਾਈਮ, ਰੈਡੀ ਸਟਾਰਟ। ਗੁੱਡ। ਤਿੰਨ ਥੱਲੇ ਚੁੱਕ, ਹੋਰ ਹੋਰ ਚੁੱਕ ਥੱਲੇ,
ਸਾਲਾ ਦੁਬਰਾ ਮੂੰਹ ਜਾ ਰਿਹਾ।
ਮੂੰਹ ਸਾਹਮਣੇ। ਗਿਣੀ ਜਾਣੇ ਸਹੀ ਇਮਾਨਦਾਰੀ ਨਾਲ, ਮੈਂ ਗਿਣ ਨਹੀਂ ਰਿਹਾ।
ਤੇ
ਓ ਹੋ ਹੋ, 20 ਸੈਕਿੰਡ
23,
ਬਈ। ਨਾ ਝੁਕ ਨਹੀਂ ਰਿਹਾ ਪੂਰਾ, ਦੇਖ ਥੱਲੇ ਨਹੀਂ ਜਾ ਰਿਹਾ ਪੂਰਾ, ਮੈਂ ਪੂਰਾ ਡਾਊਨ ਜਾ ਰਿਹਾ ਸੀ।
26, 27,
ਹੋ ਹੋ ਹੋ, ਹਾਫ ਮਿੰਟ ਓਵਰ। 40 ਕਿੰਨੇ ਹੋ ਗਏ?
48,
ਇਹ ਜਿੱਤੂ ਮੁੰਡਾ।
52, 52, 53,
50, 51, 50 ਸੈਕਿੰਡ ਬਈ। ਨੀਚੇ ਝੁਕ ਪੂਰਾ। 5, 4, 3, 2, 1, 0। ਵੀ ਯਾਰ ਤੂੰ ਅੱਧੇ ਅੱਧੇ ਪੁਸ਼ਅਪ ਲਾਏ ਨੇ, ਪੂਰੇ ਨਹੀਂ ਲਾਏ ਹੈਗੇ। ਕਿੰਨੇ ਲਾਏ?
62।
62, 62 ਲਾ ਗਿਆ ਯਾਰ। ਮੇਰੀ ਗੱਲ ਸੁਣੋ, ਮੈਂ ਪੂਰੇ ਪੁਸ਼ਅਪ ਲਾਏ, ਇਹ ਵਿੱਚ ਨੂੰ ਹਾਫ ਉੱਠਦਾ ਸੀ ਤੇ ਇਹ ਮੈਂ ਇਹਦੇ ਲਈ ਪੂਰਾ ਥੱਲੇ ਤੱਕ ਜਾਂਦਾ ਸੀਗਾ ਨਾ, ਇਹਨੇ ਚੀਟਿੰਗ ਕੀਤੀ ਆ।
ਕੋਈ ਹਾਫ ਨਹੀਂ ਸੀਗਾ, ਫੁੱਲ ਬੋਡੀ ਸੀ ਮੇਰਾ।
ਚਲ ਕੋਈ ਨੀ, ਤੁਸੀਂ ਨਾ ਵੀਡੀਓ ਦੇਖ ਕੇ ਪੂਰੇ ਥੱਲੇ ਕਮੈਂਟਾਂ ਵਿੱਚ ਦੱਸੋ ਵੀ ਪ੍ਰਦੀਪ ਨੇ ਬਿਲਕੁਲ ਸਹੀ ਪੁਸ਼ਅਪ ਲਾਏ ਆ ਜਾਂ ਮੈਂ ਸਹੀ ਪੁਸ਼ਅਪ ਲਾਏ ਆ।
ਕਮੈਂਟਾਂ 'ਚ ਦੱਸਿਓ ਹੁਣ,
ਕਮੈਂਟਾਂ ਦੇ ਵਿੱਚ ਦੱਸਿਓ ਹਨਾ, ਵੀ ਦੱਸਿਓ ਹਾਂ ਵੀ ਇੰਨੇ ਸਹੀ ਲਾਏ ਕਿ ਨਹੀਂ।
ਦੱਸਿਓ ਵੀਰੇ, ਜ਼ਰੂਰ ਦੱਸਿਓ।
ਯਾਰ ਮੈਂ ਕਹਿੰਦਾ ਮੈਂ ਸਹੀ ਲਾਏ ਆ ਪੂਰੇ, ਪਰਫੈਕਟ ਡਾਊਨ ਜਾਂਦਾ ਸੀ।
ਇਹਨੇ ਲੱਤਾਂ ਖੋਲ ਕੇ ਲਾਏ ਆ ਤੇ ਮੈਂ ਲੱਤਾਂ ਮਿਲਾ ਕੇ ਵੀ ਲਾਏ ਆ।
ਤਾਂ ਉਹਦਾ ਕੋਈ ਉਹ ਨਹੀਂਗਾ ਹੈਗੇ, ਅੱਪਰ ਬੋਡੀ ਦਾ ਜ਼ੋਰ ਲੱਗਦਾ ਏਦਾਂ ਹੀ, ਠੀਕ ਹੈ ਨਾ।
ਹੈਗਾ ਤੇ ਪੰਜੇ ਦਾ ਫਰਕ ਪੈਂਦਾ, ਪੰਜਾ ਉੱਚਾ ਹੋ ਜਾਂਦਾ ਵੀਰੇ।
ਚਲੋ ਕੋਈ ਗੱਲ ਨਹੀਂ, ਹੁਣ ਅਗਲੀ ਵਾਰੀ ਫੇਰ ਚੈਲੰਜ ਕਰਾਂਗੇ ਆਪਾਂ।
ਕਮੈਂਟਾਂ 'ਚ ਦੱਸਿਓ ਵੀਰੇ, ਕਮੈਂਟਾਂ 'ਚ ਜ਼ਰੂਰ ਦੱਸਿਓ।
ਕਮੈਂਟਾਂ 'ਚ ਯਾਰ ਤੁਸੀਂ ਦੱਸੋ, ਤੁਸੀਂ ਡਿਸਾਈਡ ਕਰਨਾ ਪਬਲਿਕ ਨੇ ਵੀ ਕਿੰਨੇ ਵਧੀਆ ਲਾਏ ਕਿੰਨੇ ਨਹੀਂ ਲਾਏ। ਸੋ ਵੀਡੀਓ ਨਾਲ ਬਣੇ ਰਹੋ ਜੀ।
ਸ਼ੇਅਰ ਜ਼ਰੂਰ ਕਰਿਓ ਵੀਰੇ, ਸ਼ੇਅਰ ਤੇ ਲਾਈਕ ਜ਼ਰੂਰ ਕਰਿਓ, ਠੀਕ ਹੈ ਵੀਰੇ।